ਜਿਹੜੇ ਪੱਤਰਕਾਰ ਹੁੰਦੇ ਆ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਾਂਦੇ ਆ, ਉੱਥੇ ਕਵਰੇਜ ਕਰਦੇ ਆ, ਚਾਹੇ ਕੋਈ ਲੜਾਈ ਹੋਵੇ, ਚਾਹੇ ਤੂਫਾਨ ਹੋਵੇ, ਚਾਹੇ ਹੜ੍ਹ ਹੋਣ ਜਾਂ ਕੁਝ ਵੀ ਹੋਵੇ। ਦਹਾਕੇ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਹੜੇ ਸੀਰੀਆ ਦੇ ਅਸਾਦ, ਉਹ ਸਾਰਾ ਪੂਰਾ ਉਹਨਾਂ ਦਾ ਰਾਜਸ਼ਾਹੀ ਹੈਗੀ ਆ, ਉਹ ਕਹਿੰਦੇ ਕਿ ਸਾਨੂੰ ਟਾਈਸ ਬਾਰੇ ਕੁਝ ਨਹੀਂ ਪਤਾ ਉਹ ਕੌਣ ਸੀ। ਹਜੇ ਵੀ ਉਹਦੀ ਕਿਸਮਤ ਬਾਰੇ ਨਿਸ਼ਚਿਤਤਾ, ਅਨਸਰਟਨਟੀ ਉਦਾਂ ਹੀ ਬਣੀ ਹੈ। ਬਹੁਤ ਵਾਰੀ ਅਮਰੀਕਾ ਦੇ ਰਾਸ਼ਟਰਪਤੀ ਬਦਲੇ, ਸਾਰਿਆਂ ਨੇ ਕੋਸ਼ਿਸ਼ ਕੀਤੀ, ਸਾਰੇ ਉਹਨੂੰ ਸੁਰੱਖਿਅਤ ਵਾਪਸ ਲਿਆਉਣ ਦੇ ਵਿੱਚ ਨਾ ਕਾਮਯਾਬ ਹੋਏ। ਔਰ ਇਹ ਵੀ ਹੈ ਕਿ ਅਮਰੀਕਾ ਤੇ ਸੀਰੀਆ ਦੇ ਵਿਚਕਾਰ ਵੱਖ-ਵੱਖ ਥਾਵਾਂ ਦੇ ਉੱਤੇ ਕਈ ਮੀਟਿੰਗਸ ਹੋਈਆਂ। ਪੱਤਰਕਾਰ ਆਸਟਿਨ ਟਾਇਸ ਅਮਰੀਕਨ ਪੱਤਰਕਾਰ ਸੀ, ਇਹ ਯੂ ਐਸ ਮਰੀਨ, ਸਾਬਕਾ ਯੂ ਐਸ ਮਰੀਨ ਸੀਗਾ, ਸੀਰੀਆ 'ਚ ਗਿਆ ਸੀ ਵੀਹ ਸੌ ਬਾਰਾਂ ਨੂੰ, ਅੱਜ ਤੇਰਾਂ ਸਾਲ ਹੋ ਗਏ, ਅਤਾ ਪਤਾ ਕੋਈ ਨਹੀਂ। ਸਿਵਲ ਵਾਰ ਕਵਰ ਕਰਨੀ ਸੀ। ਜਿਹੜੇ ਪੱਤਰਕਾਰ ਹੁੰਦੇ ਆ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਾਂਦੇ ਆ, ਉੱਥੇ ਕਵਰੇਜ ਕਰਦੇ ਆ, ਚਾਹੇ ਕੋਈ ਲੜਾਈ ਹੋਵੇ, ਚਾਹੇ ਤੂਫਾਨ ਹੋਵੇ, ਚਾਹੇ ਹੜ੍ਹ ਹੋਣ ਜਾਂ ਕੁਝ ਵੀ ਹੋਵੇ, ਉਹਨਾਂ ਥਾਵਾਂ ਦੇ ਉੱਤੇ ਜਾ ਕੇ ਕਵਰੇਜ ਕਰਦੇ ਆ। ਜਿਹੜਾ ਇਹ ਆਸਟਿਨ ਟਾਇਸ ਸੀ, ਇਹ ਵੀ ਐਸੇ ਤਰ੍ਹਾਂ ਵੀਹ ਸੌ ਬਾਰਾਂ ਦੇ ਵਿੱਚ ਉੱਥੇ ਸੀਰੀਆ ਦੇ ਵਿੱਚ ਕਵਰ ਕਰਨ ਗਿਆ ਤੇ ਉਹਨੂੰ ਫੜ ਲਿਆ ਗਿਆ। ਡਮਸਕਸ ਦੇ ਨੇੜੇ ਅਗਸਤ ਵੀਹ ਸੌ ਬਾਰਾਂ ਦੇ ਵਿੱਚ ਉਹਨੂੰ ਫੜ ਲਿਆ ਗਿਆ। ਸੀਰੀਅਨ ਸਰਕਾਰ ਤੇ ਫੋਰਸਸ ਨੇ ਉਹਨੂੰ ਡਿਟੇਨ ਕੀਤਾ, ਭਾਵੇਂ ਕਿ ਡਿਟੇਨ ਕੀਤਾ ਪਰ ਜਨਤਕ ਤੌਰ ਦੇ ਉੱਤੇ ਇਸ ਗੱਲ ਤੋਂ ਉਹਨਾਂ ਨੇ ਡਿਨਾਈ ਕੀਤਾ, ਕਿਸੇ ਨਹੀਂ ਕੀਤਾ। ਮਤਲਬ ਇਦਾਂ ਲੱਗਿਆ ਕਿ ਇੱਕ ਵੀਡੀਓ ਸੀਗੀ, ਵੀਡੀਓ ਇਦਾਂ ਦੀ ਸੀ ਜਿਹੜੀ ਮਤਲਬ ਦੱਸਦੇ ਆ ਕਿ ਬਣਾਈ ਗਈ ਸੀ ਵੀ ਉਹਨੂੰ ਜਿੱਦਾਂ ਜਿਹੜੇ ਇਸਲਾਮਿਕ ਮਿਲੀਟੈਂਟ ਆ ਉਹਨਾਂ ਨੇ ਉਹਨੂੰ ਫੜ ਲਿਆ ਸੀ। ਅਕਤੂਬਰ ਅਗਸਤ ਦੇ ਵਿੱਚ ਫੜਿਆ ਜਾਂਦਾ ਉੱਥੇ, ਅਕਤੂਬਰ ਵੀਹ ਸੌ ਬਾਰਾਂ ਦੇ ਵਿੱਚ ਇਹ ਉੱਥੋਂ ਨਿਕਲ ਗਿਆ ਜੇਲ੍ਹ ਦੇ ਵਿੱਚੋਂ, ਪਰ ਦੁਬਾਰਾ ਫਿਰ ਫੜ ਲਿਆ ਗਿਆ ਜਦੋਂ ਇਹ ਮਤਲਬ ਗਲਤ ਏਰੀਏ ਦੇ ਵਿੱਚ ਜਾ ਕੇ ਬਚਾਅ ਲੱਭਦਾ ਸੀ। ਹੁਣ ਦਹਾਕੇ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਹੜੇ ਸੀਰੀਆ ਦੇ ਅਸਾਦ, ਉਹ ਸਾਰਾ ਪੂਰਾ ਉਹਨਾਂ ਦਾ ਰਾਜਸ਼ਾਹੀ ਹੈਗੀ ਆ, ਉਹ ਕਹਿੰਦੇ ਕਿ ਸਾਨੂੰ ਟਾਈਸ ਬਾਰੇ ਕੁਝ ਨਹੀਂ ਪਤਾ ਉਹ ਕੌਣ ਸੀ। ਇੰਟੈਲੀਜੈਂਸ ਤੇ ਗਵਾਹ ਜਿਹੜੇ ਸਾਫ਼ ਤੌਰ ਦੇ ਉੱਤੇ ਦੱਸਦੇ ਆ ਕਿ ਸੀਰੀਆ ਨੇ ਉਹਨੂੰ ਫੜਿਆ। ਪਰਿਵਾਰ ਨੇ ਬਹੁਤ ਲੰਬੀ ਲੜਾਈ ਲੜੀ ਹੈ ਇਸ ਮਾਮਲੇ ਦੇ ਵਿੱਚ। ਉਹਦੇ ਪੇਰੈਂਟ ਨੇ ਡੈਬਰਾ ਤੇ ਮਾਰਕ ਟਾਈਸ, ਉਹਨਾਂ ਨੇ ਤੇਰਾਂ ਸਾਲ ਹੋ ਗਏ ਜਿਹੜੇ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ, ਪਹਿਲਾਂ ਓਬਾਮਾ ਬਾਰੇ, ਫਿਰ ਟਰੰਪ ਵਾਰੀ, ਫਿਰ ਬਾਈਡਨ ਵਾਰੀ ਤੇ ਹੁਣ ਫਿਰ ਟਰੰਪ ਦੀ ਵਾਰੀ ਫੇਰ ਆ ਗਈ ਹੈ। ਸੋ ਚਾਰ ਰਾਸ਼ਟਰਪਤੀਆਂ ਨੂੰ ਉਹ ਅਪੀਲਾਂ ਕਰ ਕਰ ਥੱਕ ਗਏ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਲੱਭ ਕੇ ਘਰ ਲਿਆਂਦਾ ਜਾਵੇ। ਡਿਪਲੋਮੈਟਿਕ ਐਫਰਟ ਇਸ ਪੱਤਰਕਾਰ ਨੂੰ ਅਮਰੀਕਾ ਲਿਆਉਣ ਦੇ ਲਈ ਹੋਏ ਵੀ ਹੈ। ਜਿਹੜੀਆਂ ਬਹੁਤ ਬਹੁਤ ਸਾਰੀਆਂ ਜਿਹੜੀਆਂ ਗੁਪਤ ਮੀਟਿੰਗਾਂ ਅਮਰੀਕਾ ਤੇ ਸੀਰੀਆ ਦੇ ਵਿਚਕਾਰ ਹੋਈਆਂ ਵੱਖ-ਵੱਖ ਦੇਸ਼ਾਂ ਦੇ ਵਿੱਚ, ਉੱਥੇ ਸੈਂਕਸ਼ਨਸ ਹਟਾਉਣ ਦੀ ਗੱਲ ਵੀ ਕੀਤੀ ਗਈ ਹੈ। ਜਿਹੜੀ ਅਸਾਦ ਸੀਗਾ ਉੱਥਾ ਸੀਰੀਆ ਦਾ, ਉਹਦੀ ਵਾਈਫ ਦੀ ਅਮਰੀਕਾ 'ਚ ਮੈਡੀਕਲ ਕੇਅਰ ਬਾਰੇ ਵੀ ਗੱਲ ਹੋਈ ਹੈ, ਪਰ ਜਿਹੜਾ ਸੀਰੀਆ ਆ, ਉਹਨੇ ਆਸਟਨ ਟਾਈਸ ਦੇ ਜੀਵਨ ਬਾਰੇ ਕੋਈ ਵੀ ਸਬੂਤ ਨਹੀਂ ਦਿੱਤਾ। ਹੁਣ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ ਜਾਂ ਉਹ ਹੈ ਨਹੀਂਗਾ। ਚੌਵੀ ਦੇ ਵਿੱਚ ਸੀਰੀਅਨ ਅਫੀਸ਼ੀਅਲਸ ਇੱਕ ਬੈਸਨ ਅਲ ਹਸਨ ਆ, ਉਹਨੇ ਕਲੇਮ ਕੀਤਾ, ਉਹਨੇ ਇਹ ਦਾਅਵਾ ਕੀਤਾ ਕਿ ਅਸਾਦ ਨੇ ਹੁਕਮ ਦਿੱਤਾ ਸੀ ਟਾਈਸ ਨੂੰ ਵੀਹ ਸੌ ਤੇਰਾਂ ਦੇ ਵਿੱਚ ਮਾਰਨ ਦਾ, ਪਰ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੋ ਸਕੀ ਜਿਹੜੀ ਗੱਲ ਉਹਨੇ ਕਹੀ ਸੀ। ਸੋ ਦੋਵੇਂ ਜਿਹੜੇ ਅਮਰੀਕਾ ਨੂੰ ਵੀ ਇਸ ਮਾਮਲੇ ਤੇ ਸ਼ੱਕ ਰਿਹਾ। ਹੁਣ ਕੁਛ ਜਿਹੜੇ ਇਹ ਮੰਨਦੇ ਆ ਕਿ ਜਿਹੜਾ ਹੈਜ਼ਬੁੱਲਾ ਆ, ਜਿਹੜਾ ਅਸਾਦ ਦਾ ਸਾਥੀ ਆ, ਉਹਨਾਂ ਨੇ ਟਾਈਸ ਨੂੰ ਵੀਹ ਸੌ ਤੇਰਾਂ ਦੇ ਵਿੱਚ ਲੈ ਲਿਆ ਸੀ, ਪਰ ਕਨਫਰਮੇਸ਼ਨ ਇਸ ਗੱਲ ਦੀ ਕੋਈ ਨਹੀਂ ਆ ਕਿ ਦੱਸਦੇ ਇਹ ਆ ਕਿ ਜਿਹੜੀਆਂ ਜਿਹੜੀਆਂ ਉਹ ਕਬਰ ਦੱਸਦੇ ਆ ਜਿੱਥੇ ਉਹ ਸੀਗਾ ਜਾਂ ਉਹਦੇ ਬਾਡੀ ਪਾਰਟਸ ਹੈਗੇ ਆ, ਉਹ ਆਪਸ ਦੇ ਵਿੱਚ ਕਿਤੇ ਵੀ ਮਿਲ ਨਹੀਂ ਰਹੇ। ਹਜੇ ਵੀ ਉਹਦੀ ਕਿਸਮਤ ਬਾਰੇ ਨਿਸ਼ਚਿਤ ਅਨਸਰਟਨਟੀ ਉਦਾਂ ਹੀ ਬਣੀ ਹੈ। ਯੂ ਐਸ ਇੰਟੈਲੀਜੈਂਸ ਨੇ ਇਹ ਮਤਲਬ ਹੁਣ ਸੋਚਣਾ ਸ਼ੁਰੂ ਕਰ ਦਿੱਤਾ, ਜਾਂ ਇਦਾਂ ਕਹਿ ਲਓ ਵੀ ਕਿ ਉਹ ਜੀਂਦਾ ਵੀ ਹੈਗਾ ਜਾਂ ਨਹੀਂ ਹੈਗਾ, ਤੇ ਮੰਨ ਕੇ ਚੱਲ ਰਿਹਾ ਕਿ ਪ੍ਰੋਬੇਬਲੀ ਉਹ ਮਰ ਚੁੱਕਿਆ ਹੈ, ਪਰ ਡੈਫੀਨਿਟ ਪ੍ਰੂਫ ਉਹਦੇ ਘਰਦਿਆਂ ਕੋਲ ਕਿਸੇ ਵੀ ਤਰੀਕੇ ਦਾ ਨਹੀਂ ਹੈ। ਕਈ ਸਾਲਾਂ ਦੀ ਇਸ ਸਾਰੇ ਜਦੋਜਹਿਦ ਤੋਂ ਬਾਅਦ ਕਿਸੇ ਸਬੂਤ ਦੀ ਹੋਂਦ ਤੋਂ ਬਿਨਾਂ ਜਿਹੜੀ ਡੈਬਰਾ ਟਾਈਸ ਆ, ਉਹ ਕਨਵਿੰਸਡ ਆ ਕਿ ਉਹਦਾ ਬੇਟਾ ਜਿਹੜਾ ਜਿਉਂਦਾ ਆ, ਤੇ ਉਹ ਅਮਰੀਕਾ ਦੀ ਸਰਕਾਰ ਦੀ ਆਲੋਚਨਾ ਕਰਦੇ ਆ ਕਿ ਇਹ ਉਹ ਕੁਝ ਨਹੀਂ ਕਰ ਰਿਹਾ ਜੋ ਕੁਝ ਇਹਨਾਂ ਨੂੰ ਕਰਨਾ ਚਾਹੀਦਾ ਸੀ। ਤੇਰਾਂ ਸਾਲਾਂ ਦਾ ਇੱਕ ਅਨਸੋਲਵਡ ਕੇਸ, ਹੁਣ ਤੱਕ ਦੀ ਸਭ ਤੋਂ ਲੰਬੀ ਜਿਹੜੀ ਹੋਸਟੇਜ ਜਾਂ ਮਿਸਿੰਗ ਪਰਸਨ ਕੇਸ ਜਿਹਦੇ ਵਿੱਚ ਕੋਈ ਅਮਰੀਕਾ ਅਮਰੀਕਾ ਦਾ ਬੰਦਾ ਹੋਵੇ ਤੇ ਤੇਰਾਂ ਸਾਲ ਬਾਹਰ ਗੁੰਮ ਰਹਿ ਗਿਆ ਹੋਵੇ, ਪਹਿਲਾਂ ਵਾਪਰਿਆ ਕਦੇ ਨਹੀਂ। ਦੂਜੀ ਗੱਲ, ਜਿਹੜੀ ਪ੍ਰੈਸ ਦੀ ਆਜ਼ਾਦੀ ਆ, ਉਹਦੀ ਉਹਦੀ ਫਰੀਡਮ, ਉਹ ਜਰਨਲਿਸਟ ਸੀਗਾ, ਇੱਕ ਬਹੁਤ ਡੇਂਜਰਸ ਕਨਫਲਿਕਟ ਨੂੰ ਕਵਰ ਕਰਨ ਗਿਆ ਸੀ। ਉਹਦਾ ਕੇਸ ਇਹ ਵੀ ਦੱਸਦਾ ਹੈ ਕਿ ਰਿਪੋਰਟਰ ਨੂੰ ਰਿਸਕ ਕਿੰਨਾ ਹੁੰਦਾ ਆ ਤੇ ਉਹਦੇ ਕਨਸੀਕੁਐਂਸਸ ਜਾਂ ਟਾਰਗੇਟਡ ਕੀ ਹੋ ਸਕਦੇ ਆ। ਤੇਰਾਂ ਸਾਲਾਂ ਬਾਅਦ ਪਬਲਿਕ ਨੂੰ ਇਹ ਵੀ ਯਾਦ ਆ। ਦੂਜਾ, ਇਹ ਡਿਪਲੋਮੈਟਿਕ ਟੈਸਟ ਵੀ ਆ ਜਿਹੜਾ ਇਹ ਦੱਸਦਾ ਆ ਕਿ ਜਿਹੜੀ ਰਾਜਨੀਤੀ ਆ, ਜਿਹੜੀਆਂ ਜੰਗਾਂ ਆ ਤੇ ਜਿਹੜੀ ਡਿਪਲੋਮੈਸੀ ਆ, ਆਪਸ ਦੇ ਵਿੱਚ ਭਿੜਦੀਆਂ ਕਿੱਦਾਂ ਆ। ਬਹੁਤ ਵਾਰੀ ਅਮਰੀਕਾ ਦੇ ਰਾਸ਼ਟਰਪਤੀ ਬਦਲੇ, ਸਾਰਿਆਂ ਨੇ ਕੋਸ਼ਿਸ਼ ਕੀਤੀ, ਸਾਰੇ ਉਹਨੂੰ ਸੁਰੱਖਿਅਤ ਵਾਪਸ ਲਿਆਉਣ ਦੇ ਵਿੱਚ ਨਾਕਾਮਯਾਬ ਹੋਏ, ਜਿਹਦਾ ਮਤਲਬ ਇਹ ਆ ਕਿ ਜੇ ਕੋਈ ਅਮਰੀਕਾ ਦਾ ਬੰਦਾ ਬਾਹਰ ਫੜਿਆ ਜਾਵੇ, ਉਹਨੂੰ ਛਡਾਉਣ ਦੇ ਵਿੱਚ ਵੀ ਅਮਰੀਕਾ ਦੀਆਂ ਜਿਹੜੀਆਂ ਲਿਮਿਟੇਸ਼ਨਸ ਨੇ, ਉਹ ਇਹਨਾਂ ਤੋਂ ਬਾਹਰ ਨਹੀਂ ਜਾ ਸਕਦਾ। ਔਰ ਅਸਾਦ ਦਾ ਜਿਹੜਾ ਇਹ ਸਾਰਾ ਕੁਝ ਹੈਗਾ, ਉਹ ਵੀਹ ਸੌ ਚੌਵੀ ਦੇ ਵਿੱਚ ਉਲਟਾ ਹੋ ਗਿਆ। ਸੋ ਮਤਲਬ ਨਵੀਂ ਜਾਣਕਾਰੀ ਕੋਈ ਹੈ ਕੋਈ ਨਹੀਂ, ਪਰ ਜਵਾਬ ਹਜੇ ਵੀ ਕੋਈ ਨਹੀਂ ਆ। ਇਹਦੇ ਨਾਲ ਜਿਹੜੀ ਜਿਹੜੀ ਇਹ ਚੁੱਪ ਆ ਉੱਥੇ ਦੀ ਜਾਂ ਉਧਰਲੇ ਪਾਸਿਓਂ ਕਿਸੇ ਗੱਲ ਦਾ ਜਵਾਬ ਨਾ ਆਉਣਾ, ਉਹ ਮਾਪਿਆਂ ਦੇ ਲਈ ਹੋਰ ਵੀ ਵੱਡੀ ਚਿੰਤਾ ਬਣਿਆ ਆ। ਉਹਦੇ ਪੇਰੈਂਟਸ ਲਗਾਤਾਰ ਜਿਹੜੇ ਇਸ ਕੇਸ ਨੂੰ ਪਬਲਿਕ ਵਿਊ ਦੇ ਵਿੱਚ ਰੱਖ ਰਹੇ ਆ, ਅੱਜ ਫੇਰ ਇਹੀ ਰੱਖਿਆ, ਤੇ ਇਸੇ ਕਰਕੇ ਵਾਸ਼ਿੰਗਟਨ ਪੋਸਟ ਨੇ ਇੱਕ ਬਹੁਤ ਵੱਡੀ ਸਟੋਰੀ ਇਹਦੇ ਉੱਤੇ ਕੀਤੀ ਹੈ ਕਿ ਅਮਰੀਕਾ ਦੀ ਸਰਕਾਰ ਨੂੰ ਕਿ ਉਹ ਲਗਾਤਾਰ ਇਸ ਚੀਜ਼ ਉਹਨੂੰ ਜਿਹੜੇ ਉਹਨਾਂ ਦੇ ਬੇਟੇ ਨੂੰ ਸਰਚ ਕਰਨ, ਤੇ ਜਿਹੜਾ ਸਵਾਲ ਆ ਕਿ ਜਿਹੜਾ ਵੱਡਾ ਸਵਾਲ ਆ ਕਿ ਅਮਰੀਕਾ ਇਦਾਂ ਦੇ ਕੇਸਾਂ ਨੂੰ ਹੈਂਡਲ ਕਿੱਦਾਂ ਕਰਦਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਤੁਸੀਂ ਦੇਖੋ, ਪਹਿਲਾਂ ਬਰਾਕ ਓਬਾਮਾ, ਬਰਾਕ ਓਬਾਮਾ ਤੋਂ ਬਾਅਦ ਟਰੰਪ, ਡੋਨਲਡ ਟਰੰਪ, ਡੋਨਲਡ ਟਰੰਪ ਤੋਂ ਬਾਅਦ ਜੋ ਬਾਈਡਨ, ਜੋ ਬਾਈਡਨ ਤੋਂ ਬਾਅਦ ਹੁਣ ਫੇਰ ਡੋਨਲਡ ਟਰੰਪ, ਤੇ ਅਜੇ ਤੱਕ ਵੀ ਜਿਹੜਾ ਉਹਦਾ ਪਤਾ ਸਤਾ ਆ ਉਹ ਕੁਛ ਨਹੀਂ ਲੱਗਾ। ਨਾ ਕੋਈ ਪੱਕਾ ਇਹ ਸਬੂਤ ਆ ਕਿ ਉਹਦੀ ਮੌਤ ਹੋ ਗਈ ਆ ਤੇ ਨਾ ਕੋਈ ਪੱਕਾ ਇਹ ਸਬੂਤ ਆ ਕਿ ਉਹ ਅਜੇ ਤੱਕ ਜਿਉਂਦਾ ਆ, ਨਾ ਉੱਥੋਂ ਦੇ ਅਫੀਸ਼ੀਅਲ ਮੰਨਦੇ ਆ। ਔਰ ਇਹ ਵੀ ਹੈ ਕਿ ਅਮਰੀਕਾ ਤੇ ਸੀਰੀਆ ਦੇ ਵਿਚਕਾਰ ਵੱਖ-ਵੱਖ ਥਾਵਾਂ ਦੇ ਉੱਤੇ ਕਈ ਮੀਟਿੰਗਸ ਹੋਈਆਂ, ਮਲਟੀਪਲ ਮੀਟਿੰਗਸ ਹੋਈਆਂ, ਉਹਨਾਂ ਸਾਰਿਆਂ ਦੇ ਵਿੱਚੋਂ ਅਜੇ ਤੱਕ ਜਿਹੜੇ ਨਤੀਜੇ ਆ ਉਹ ਸਾਹਮਣੇ ਨਹੀਂ ਆ ਸਕੇ ਕਿ ਇਸ ਪੱਤਰਕਾਰ ਆਸਟਿਨ ਟਾਇਸ ਬਾਰੇ ਉਹਦੇ ਮਾਪਿਆਂ ਨੂੰ ਕੁਛ ਨਾ ਕੁਛ ਪਤਾ ਲੱਗ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।